ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਪ੍ਰਭ ਕੀ ਸ਼ਰਨ ਵਿਚਾਰੋ ਦਾ ਮਤਲਬ ਹੈ ਪ੍ਰਮਾਤਮਾ ਦੀ ਸ਼ਰਨ ਵਿੱਚ ਆਉਣਾ ਔਰ ਪ੍ਰਮਾਤਮਾ ਦੀ ਸ਼ਰਨ ਪੈ ਕੇ ਉਸ ਪ੍ਰਮਾਤਮਾ ਦੇ ਨਾਮ ਨੂੰ ਵਿਹਾਜਣਾ, ਵਿਚਾਰਨਾ, ਮਾਲਕ ਦੇ ਚਰਨਾਂ ਦਾ ਧਿਆਨ ਧਰਨਾ। ਸਤਿਗੁਰ ਕਹਿੰਦੇ ਆਪਣੇ ਮਨ ਨੂੰ ਇਸ ਤਰ੍ਹਾਂ ਸਮਝਾਓ ਵੀ ਹੇ ਮਨ, ਪਰਮਾਤਮਾ ਦੀ ਸ਼ਰਨ ਪੈ ਕੇ ਉਸ ਮਾਲਕ ਦਾ ਧਿਆਨ ਧਰਿਆ ਕਰ, ਨਾਮ ਜਪਿਆ ਕਰ, ਨਾਮ ਦਾ ਧਿਆਨ ਧਰਿਆ ਕਰ। ਇਹ ਉਹ ਪਰਮਾਤਮਾ ਦਾ ਨਾਮ ਹੈ ਜਿਹਦੇ ਸਿਮਰਨ ਕਰਨਿਆਂ ਜਿਹ ਸਿਮਰਤ ਗਨ ਕਾਸੀ ਉਧਰੀ ਤਾ ਕੋ ਜਸ ਉਰ ਧਾਰੋ। ਕਈ ਉਦਾਹਰਣਾਂ ਇਸ ਪਾਵਨ ਬਚਨ ਦੁਆਰਾ ਗੁਰੂ ਸਾਹਿਬ ਨੇ ਸਾਨੂੰ ਦੇ ਦੇ ਕੇ ਸਮਝਾਉਣਾ ਕੀਤਾ ਵੀ ਪਰਮਾਤਮਾ ਦਾ ਨਾਮ ਜਪਣ ਨਾਲ ਜੇ ਸਿਮਰਤ ਗਨ ਕਾਸੀ ਉਧਰੀ। ਭਾਈ ਗੁਰਦਾਸ ਜੀ ਦੀ ਵਾਰ ਵਿੱਚ, ਦਸਵੀਂ ਵਾਰ ਦੇ ਵਿੱਚ ਕਹਿੰਦੇ ਵੀ ਕਿਸੇ ਸੰਤ ਨੇ, ਕਿਸੇ ਮਹਾਤਮਾ ਨੇ ਗਣਕਾ ਜਿਹੜੀ ਇੱਕ ਬੇਸਵਾ ਸੀ ਉਹਨੂੰ ਇੱਕ ਤੋਤਾ ਦਿੱਤਾ ਜੋ ਰਾਮ ਰਾਮ ਦਾ ਉਚਾਰਨ ਕਰਦਾ ਸੀ। ਉਹਦੇ ਰਾਮ ਰਾਮ ਉਚਾਰਨ ਤੋਂ ਗਣਕਾ ਨੂੰ ਤੋਤਾ ਚੰਗਾ ਲੱਗਿਆ ਤੇ ਮਹਾਤਮਾ ਨੇ ਕਹਿੰਦੇ ਉਸ ਨੂੰ ਤੋਤਾ ਦੇ ਦਿੱਤਾ। ਤੋਤੇ ਨੂੰ ਜਿਹੜੀ ਰਾਮ ਨਾਮ ਦੀ ਲਗਨ ਲੱਗੀ ਹੋਈ ਸੀ, ਜਿਉਂ-ਜਿਉਂ ਉਹ ਰਾਮ ਰਾਮ ਜਪਦਾ ਹੈ ਤਿਉਂ ਤਿਉਂ ਕਹਿੰਦੇ ਉਹ ਗਣਕਾ ਵੀ ਜਿਹੜੀ ਸੀ ਉਹਨੂੰ ਵੀ ਰਾਮ ਨਾਮ ਸਿਮਰਨ ਦੀ ਲਗਨ ਲੱਗ ਜਾਂਦੀ ਹੈ। ਜਦੋਂ ਉਹਨੂੰ ਇਹ ਲਗਨ ਲੱਗ ਪਈ, ਸਵਾਸ ਸਵਾਸ ਉਸ ਪਰਮਾਤਮਾ ਦਾ ਰਾਮ ਨਾਮ ਜਪਣ ਲੱਗ ਪਈ, ਸਿਮਰਨ ਕਰਨ ਲੱਗ ਪਈ, ਕਹਿੰਦੇ ਫਿਰ ਉਹ ਵਿਕਾਰਾਂ ਵਿੱਚੋਂ ਡੁੱਬਣੋਂ ਬਚ ਗਈ, ਉਹ ਮਾੜੇ ਕਰਮਾਂ ਤੋਂ ਬਚ ਗਈ, ਪਰਮਾਤਮਾ ਦਾ ਨਾਮ ਸਿਮਰਨ ਕਰਨ ਲੱਗ ਪਈ। ਇਸੇ ਕਰਕੇ ਉਦਾਹਰਨ ਦੇ ਕੇ ਸਾਨੂੰ ਗੁਰੂ ਸਾਹਿਬ ਸਮਝਾਉਂਦੇ ਨੇ ਵੀ ਭਾਈ ਪਰਮਾਤਮਾ ਦਾ ਨਾਮ ਇੰਨੀ ਤਾਕਤ ਵਾਲਾ ਹੈ ਕਿ ਜਿਹਦਾ ਸਿਮਰਨ ਕਰਦਿਆਂ ਗਣਕਾ ਵੀ ਵਿਕਾਰਾਂ ਵਿੱਚ ਡੁੱਬਣੋਂ ਬਚ ਗਈ ਤੀ। ਹੇ ਮਾਨਾ, ਤੂੰ ਵੀ ਉਸ ਪਰਮਾਤਮਾ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ। ਉਹ ਪਰਮਾਤਮਾ ਦਾ ਨਾਮ ਸੰਸਾਰ ਸਮੁੰਦਰ ਤੋਂ ਪਾਰ ਲਗਾਉਣ ਦੀ ਸਮਰੱਥਾ ਵਾਲਾ ਹੈ। ਰਹਾਉ। ਅਟਲ ਭਇਓ ਧ੍ਰੂਅ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਅਟਲ ਭਇਓ ਧਰੂ, ਧਰੂ ਭਗਤ ਦੀ ਸਾਖੀ ਸੁਣੀ ਹੋਣੀ ਆ ਆਪਾਂ ਸਾਰਿਆਂ ਨੇ।
ਧਰੂ ਇੱਕ ਰਾਜਾ ਉਤਾਨਪਦ ਦਾ ਸੁਪੁੱਤਰ ਸੀ ਤੇ ਸਾਧ ਸੰਗਤ ਮਤੇਈ ਮਾਂ ਨੇ ਰਾਜੇ ਉਤਾਨਪਦ ਦੀ ਗੋਦ ਵਿੱਚੋਂ ਉਠਾ ਦਿੱਤਾ ਸੀ। ਜਦੋਂ ਉਹਨੂੰ ਗੋਦ ਵਿੱਚੋਂ ਉਠਾਇਆ, ਇੱਕ ਬਚਨ ਬੋਲਿਆ ਸੀ ਵੀ ਜੇ ਰਾਜੇ ਦੀ ਗੋਦ ਵਿੱਚ ਬੈਠਣਾ ਤਾਂ ਮੇਰੀ ਕੁੱਖ ਤੋਂ ਜਨਮ ਲੈਣਾ ਸੀ। ਉਹ ਮਤੇਈ ਮਾਂ ਦੇ ਔਲਾਦ ਨਹੀਂ ਸੀ। ਫਿਰ ਕਹਿੰਦੇ ਧਰੂ ਭਗਤ ਨੇ ਆਪਣੀ ਮਾਂ ਜਿਹਦੇ ਜਨਮ ਪੇਟੋਂ ਜਨਮ ਲਿਆ ਸੀ, ਆਪਣੀ ਮਾਂ ਨੂੰ ਪੁੱਛਦਾ, ਮਾਂ ਵੀ ਤੂੰ ਰੋਜ਼ ਮੈਨੂੰ ਕਹਿੰਦੀ ਹੈ ਕਿ ਮੈਂ ਰਾਜੇ ਉਤਾਨਪਦ ਦਾ ਸੁਪੁੱਤਰ ਹਾਂ, ਜੇ ਮੈਂ ਰਾਜੇ ਦਾ ਪੁੱਤਰ ਹਾਂ ਫਿਰ ਮੈਨੂੰ ਗੋਦ ਵਿੱਚੋਂ ਕਿਉਂ ਉਠਾਇਆ ਗਿਆ? ਤੇ ਸਾਧ ਸੰਗਤ ਫਿਰ ਉੱਥੇ ਮਾਂ ਨੇ ਸਿੱਖਿਆ ਦਿੱਤੀ ਸੀ। ਮਾਂ ਨੇ ਕੀ ਸਿੱਖਿਆ ਦਿੱਤੀ? ਕਹਿੰਦੀ ਪੁੱਤ ਇਹ ਕਰਮਾਂ ਦੇ ਖੇਡ ਨੇ, ਨਾਮ ਸਿਮਰਨ ਕਰਿਆ ਕਰ। ਤੇ ਸਾਧ ਸੰਗਤ ਪਰਮਾਤਮਾ ਦੇ ਸਿਮਰਨ ਦੀ ਲਗਨ ਜਿਹੜੀ ਸੀ ਉਹ ਧਰੂ ਭਗਤ ਨੂੰ ਲੱਗ ਜਾਂਦੀ ਹੈ। ਮਾਂ ਨੇ ਸਿੱਖਿਆ ਦੇ ਕੇ ਤੋਰ ਦਿੱਤਾ ਔਰ ਅਟਲ ਪਦਵੀ ਪ੍ਰਾਪਤ ਕਰ ਗਏ ਸਨ। ਕਹਿੰਦੇ ਜਿਸ ਪਰਮਾਤਮਾ ਦੇ ਸਿਮਰਨ ਦੇ ਰਾਹੀਂ ਧਰੂ ਸਦਾ ਲਈ ਅਟਲ ਹੋ ਗਿਆ ਤੇ ਉਸਨੇ ਨਿਰਭੈਤਾ ਦਾ ਆਤਮਿਕ ਦਰਜਾ ਹਾਸਲ ਕਰ ਲਿਆ ਸੀ। ਦੁਖ ਹਰਤਾ ਇਹ ਬਿਧ ਕੋ ਸੁਆਮੀ ਤੈਂ ਕਾਹੇ ਵਿਸਰਾਇਆ। ਤੂੰ ਉਸ ਪਰਮਾਤਮਾ ਨੂੰ ਕਿਉਂ ਭੁਲਾਇਆ ਹੋਇਆ ਹੈ, ਕਿਉਂ ਵਿਸਾਰਿਆ ਹੋਇਆ? ਉਹ ਤਾਂ ਇਸ ਤਰ੍ਹਾਂ ਦਾ ਦੁੱਖਾਂ ਦਾ ਨਾਸ ਕਰਨ ਵਾਲਾ ਹੈ। ਉਹ ਧਰੂ ਭਗਤ ਵਰਗਿਆਂ ਨੂੰ ਅਟਲ ਪਦਵੀ ਦਵਾ ਸਕਦਾ ਹੈ, ਉਹ ਗਣਕਾ ਵਰਗਿਆਂ ਨੂੰ ਸਾਧ ਸੰਗਤ ਸਿੱਧੇ ਰਸਤੇ ਪਾ ਸਕਦਾ ਹੈ। ਔਰ ਇੱਥੋਂ ਤੱਕ ਉਦਾਹਰਨ ਦਿੱਤੀ ਕਿ ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ। ਗੱਜ ਕਹਿੰਦੇ ਨੇ ਹਾਥੀ ਨੂੰ। ਕਹਿੰਦੇ ਇੱਕ ਗੰਧਰਵ ਦੇ ਸਰਾਪ ਕਾਰਨ, ਇੱਕ ਗੰਧਰਵ ਸੀ, ਸਰਾਪ ਦੇ ਕਾਰਨ ਹਾਥੀ ਦੀ ਜੂਨੇ ਪਿਆ ਸੀ। ਜਦੋਂ ਕਹਿੰਦੇ ਉਹ ਵਰਣ ਦੇ ਤਲਾਬ ਵਿੱਚ ਵੜਿਆ ਤਾਂ ਇੱਕ ਤੰਦੂਏ ਨੇ ਉਸ ਨੂੰ ਫੜਿਆ ਤੇ ਰਾਮ ਨਾਮ ਦੀ ਬਰਕਤ ਨਾਲ ਫਿਰ ਤੰਦੂਏ ਦੇ ਪੰਜੇ ਤੋਂ ਉਹ ਹਾਥੀ ਜਿਹੜਾ ਸੀ ਬਚਿਆ ਸੀ। ਕਹਿੰਦੇ ਜਿਸ ਵੇਲੇ ਹੀ ਗੱਜ ਨੇ, ਹਾਥੀ ਨੇ ਕਿਰਪਾ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲਿਆ, ਉਹ ਗੱਜ ਜਿਹੜਾ ਸੀ ਤੰਦੂਏ ਦੀ ਫਾਹੀ ਤੋਂ ਬਚ ਕੇ ਨਿਕਲ ਗਿਆ ਸੀ। ਮਹਿਮਾ ਨਾਮ ਕਹਾਂ ਲਉ ਬਰਨਉ, ਰਾਮ ਕਹਿਤ ਬੰਧਨ ਤੇ ਟੂਟਾ। ਮਹਾਰਾਜ ਕਹਿੰਦੇ ਮੈਂ ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ? ਪਰਮਾਤਮਾ ਦਾ ਨਾਮ ਉਚਾਰ ਕੇ ਉਸ ਹਾਥੀ ਦੇ ਬੰਧਨ ਟੁੱਟ ਗਏ ਸਨ। ਅਜਾਮਲ ਪਾਪੀ ਜਗ ਜਾਣੇ, ਨਮਕ ਮਾਹੇ ਨਿਸਤਾਰਾ। ਅਜਾਮਲ ਇੱਕ ਕਨੌਜ ਦਾ ਬੇਸਵਾ ਗਾਮੀ ਬ੍ਰਾਹਮਣ, ਕਹਿੰਦੇ ਕਿਸੇ ਮਹਾਤਮਾ ਦੇ ਕਹਿਣ ਤੇ ਇਸਨੇ ਆਪਣੇ ਇੱਕ ਪੁੱਤਰ ਦਾ ਨਾਮ ਨਰਾਇਣ ਰੱਖਿਆ।
ਉੱਥੋਂ ਹੀ ਨਰਾਇਣ ਸਿਮਰਨ ਦੀ ਲਗਨ ਲੱਗ ਪਈ ਸੀ ਤੇ ਵਿਕਾਰਾਂ ਵਿੱਚੋਂ ਬਚ ਨਿਕਲਿਆ ਸੀ। ਕਹਿੰਦੇ ਨਰਾਇਣ ਮਹਾਤਮਾ ਨੇ ਇਸ ਕਰਕੇ ਨਾਮ ਦਿੱਤਾ ਸੀ। ਜਦੋਂ ਅਜਾਮਲ ਨੇ ਮਹਾਤਮਾ ਕੋਲ ਬੇਨਤੀ ਕੀਤੀ ਵੀ ਮੈਂ ਜ਼ਿੰਦਗੀ ਵਿੱਚ ਬੜੇ ਪਾਪ ਕਰਮ ਕਰਦਾ, ਉਹ ਪਾਪਾਂ ਤੋਂ ਛੁਟਕਾਰਾ ਔਰ ਬਚਣ ਵਾਸਤੇ ਮੈਨੂੰ ਕੋਈ ਉਪਾਅ ਦੱਸੋ। ਕਹਿੰਦੇ ਮਹਾਤਮਾ ਨੇ ਫਿਰ ਆਖਿਆ ਸੀ ਵੀ ਤੁਹਾਡੇ ਘਰ ਜਿਹੜਾ ਬੱਚਾ ਪੈਦਾ ਹੋਣ ਵਾਲਾ ਹੈ, ਪੁੱਤਰ ਪੈਦਾ ਹੋਏਗਾ, ਉਹਦਾ ਨਾਮ ਨਰਾਇਣ ਰੱਖਣਾ। ਆਪਣੇ ਪੁੱਤਰ ਨੂੰ ਇੰਨਾ ਪਿਆਰ ਕਰਦਾ ਸੀ ਅਜਾਮਲ, ਤੇ ਸਾਧ ਸੰਗਤ ਜਦੋਂ ਕਹਿੰਦੇ ਉਹਦਾ ਆਖਰੀ ਸਮਾਂ ਆਇਆ, ਉਹ ਆਪਣੇ ਪੁੱਤਰ ਮੋਹ ਦੇ ਵਿੱਚ ਆਵਾਜ਼ਾਂ ਮਾਰਦਾ, ਨਰਾਇਣ ਨਰਾਇਣ ਕਹਿ ਕੇ ਆਵਾਜ਼ਾਂ ਮਾਰਦਾ ਸੀ। ਔਰ ਨਰਾਇਣ ਨਰਾਇਣ ਕਹਿੰਦਿਆਂ ਉਹਦੀ ਲਿਵ ਜਿਹੜੀ ਸੀ ਉਹ ਨਰਾਇਣ ਦੇ ਨਾਲ, ਪਰਮਾਤਮਾ ਦੇ ਨਾਲ ਲੱਗ ਪਈ। ਤੇ ਸਾਰੀ ਉਮਰ ਪਾਪ ਕਰਨ ਵਾਲਾ ਨਰ ਅਜਾਮਲ ਕਹਿੰਦੇ ਜਦੋਂ ਆਖਰੀ ਸਮੇਂ ਨਰਾਇਣ ਨਰਾਇਣ ਜਪਦਾ, ਫਿਰ ਉਹ ਵੀ ਵਿਕਾਰਾਂ ਤੋਂ ਬਚ ਨਿਕਲਦਾ। ਇਸੇ ਕਰਕੇ ਗੁਰੂ ਸਾਹਿਬ ਨੇ ਉਦਾਹਰਨਾਂ ਦਿੱਤੀਆਂ ਨੇ ਵੀ ਸਾਰਾ ਜਗਤ ਜਾਣਦਾ ਅਜਾਮਲ ਵਿਕਾਰੀ ਸੀ ਤੇ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਅੱਖ ਦੇ ਝਮਕਣ ਜਿੰਨੇ ਸਮੇਂ ਵਿੱਚ ਹੀ ਉਸਦਾ ਪਾਰ ਉਤਾਰਾ ਹੋ ਗਿਆ ਸੀ। ਨਾਨਕ ਕਹਿਤ ਚੇਤ ਚਿੰਤਾ ਮਨ ਤੈ ਪੀ ਉਤਰੈ ਪਾਰਾ। ਗੁਰੂ ਨਾਨਕ ਸਰੂਪ ਗੁਰੂ ਤੇਗ ਬਹਾਦਰ ਸਾਹਿਬ ਜੀ ਆਖਦੇ ਨੇ ਕਿ ਭਾਈ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਿਆ ਕਰੋ ਔਰ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ ਲਈ ਇਹ ਰਸਤਾ ਹੈ। ਗੁਰੂ ਸਾਹਿਬ ਕਿਰਪਾ ਕਰਕੇ ਸਾਨੂੰ ਸਮਝਾਉਂਦੇ ਨੇ ਵੀ ਭਾਈ ਪਰਮਾਤਮਾ ਦੇ ਨਾਮ ਨੇ ਗਣਕਾ ਦਾ ਉਧਾਰ ਕਰ ਦਿੱਤਾ, ਪਰਮਾਤਮਾ ਦੇ ਨਾਮ ਨੇ ਧਰੂੰ ਨੂੰ ਅਟਲ ਪਦਵੀ ਦਵਾ ਦਿੱਤੀ, ਪਰਮਾਤਮਾ ਦੇ ਨਾਮ ਨੇ ਅਜਾਮਲ ਦਾ ਉਧਾਰ ਕਰ ਦਿੱਤਾ, ਪਰਮਾਤਮਾ ਦੇ ਨਾਮ ਨੇ ਹਾਥੀ ਦੇ ਬੰਧਨ ਛੁਡਾ ਦਿੱਤੇ ਸਨ। ਇਸ ਕਰਕੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ ਭਾਈ ਪਰਮਾਤਮਾ ਦੇ ਨਾਮ ਵਿੱਚ ਐਡੀ ਵੱਡੀ ਤਾਕਤ ਹੈ ਜਿਹੜਾ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੀ ਸਮਰੱਥਾ ਰੱਖਦਾ ਹੈ। ਸਦਾ ਹੀ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦੇ ਰਹੀਏ, ਇਸੇ ਵਿੱਚ ਹੀ ਸਾਡਾ ਸਭ ਦਾ ਭਲਾ ਹੈ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਕਿਰਪਾ ਕਰਕੇ ਸਭ ਦੇ ਮਨ ਨੂੰ ਪ੍ਰੇਰ ਕੇ ਆਪ ਲੈ ਲੈਣ। ਨਿਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।